ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ sri anandpur sahib virasat e khalsa ਜਿਹੜਾ ਅਜੂਬਾ। ਇਸ ਇਮਾਰਤ ਬਾਰੇ ਮੈਂ ਤੁਹਾਨੂੰ ਦੋ ਤਰੀਕੇ ਦੀ ਜਾਣਕਾਰੀ ਦੇਣੀ ਹੈ। ਇੱਕ ਤੇ ਜੋ ਇਹਦੇ ਅੰਦਰ ਬਣੀਆਂ ਨੇ ਕਲਾਕ੍ਰਿਤੀਆਂ, ਤੇ ਦੂਜਾ ਇਸ ਇਮਾਰਤ ਨੂੰ ਬਣਾਉਣ ਦੇ ਵਿੱਚ ਪਹਿਲ ਕਦਮੀ ਕਰਨ ਵਾਲੇ ਤੇ ਯੋਗਦਾਨ ਪਾਉਣ ਵਾਲੇ ਕਿਹੜੇ ਬੰਦੇ ਸੀ, ਕਿਹਨਾਂ ਦੇ ਦਿਮਾਗ 'ਚ ਇਹ ਚੀਜ਼ ਆਈ ਕਿ ਇੱਥੇ ਜੰਗਲ 'ਚ ਮੰਗਲ ਇਹੋ ਜਿਹਾ ਲਾਇਆ ਜਾਏ। ਇਸ ਕਰਕੇ ਸਾਡਾ ਅੰਦਰ ਸਿੱਖ ਇਤਿਹਾਸ, ਪੰਜਾਬ ਦਾ ਇਤਿਹਾਸ, ਸਾਡਾ ਕਲਚਰ, ਸੱਭਿਆਚਾਰ ਸਾਰਾ ਕੁਝ ਕੰਧਾਂ ਤੇ ਪਰੋਇਆ ਪਿਆ। ਤੇ ਅੰਦਰ ਚੱਲ ਕੇ ਤੁਹਾਨੂੰ ਮੈਂ ਝਾਤੀ ਮਰਵਾਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ, ਤੁਹਾਡੀ ਕਿਉਰਿਓਸਿਟੀ ਪੂਰੀ ਖਤਮ ਵੀ ਨਹੀਂ ਹੋਏਗੀ ਤੇ ਤੁਸੀਂ ਜਾਣ ਵੀ ਜਾਓਗੇ ਕਿ ਅੰਦਰ ਹੈ ਕੀ ਏ। ਪਹਿਲਾਂ ਥੋੜ੍ਹਾ ਜਿਹਾ ਓਵਰਵਿਊ ਜਾਣ ਲਈਏ ਇਸ ਇਮਾਰਤ ਦਾ। ਦੋਸਤੋ, ਇਸ ਇਮਾਰਤ ਨੂੰ ਦੋ ਪੜਾਵਾਂ ਦੇ ਵਿੱਚ ਬਣਾਇਆ ਗਿਆ। ਪਹਿਲਾ ਪੜਾਅ ਜਿਹੜਾ ਉਹ 25 ਨਵੰਬਰ 2011 ਨੂੰ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਪੰਜਾਬ 'ਚ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਸੀ, ਉਹਨਾਂ ਦੇ ਦੁਆਰਾ ਇਸ ਇਮਾਰਤ ਦੇ ਪਹਿਲੇ ਪੜਾਅ ਦਾ ਉਦਘਾਟਨ ਕੀਤਾ ਗਿਆ। ਫਿਰ ਇਮਾਰਤ ਵਿੱਚ ਹੌਲੀ ਹੌਲੀ ਅੱਗੇ ਯਾਨੀ ਕਿ ਐਡਵਾਂਸ ਕੀਤੀਆਂ ਗਈਆਂ ਚੀਜ਼ਾਂ, ਤੇ ਦੂਜਾ ਪੜਾਅ 2016, ਸੇਮ ਤਰੀਕ 25 ਨਵੰਬਰ 2016 ਨੂੰ, ਉਦੋਂ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਡਿਪਟੀ CM Sukhbir Singh Badal, ਤੇ ਇਸ ਪੜਾਅ ਦਾ ਉਦਘਾਟਨ ਕੀਤਾ ਗਿਆ ਸੀ। ਇਸ ਇਮਾਰਤ ਨੂੰ ਬਣਾਉਣ ਵਾਲਾ ਜਿਹੜਾ ਆਰਕੀਟੈਕਟ ਹੈ ਮੋਸ਼ੇ ਸਾਫਦੀ, ਇਜ਼ਰਾਈਲ ਦਾ ਰਹਿਣ ਵਾਲਾ ਤੇ ਕੈਨੇਡਾ ਤੇ ਅਮਰੀਕਾ ਦਾ ਸਿਟੀਜ਼ਨ ਰਹਿ ਚੁੱਕਾ ਬੰਦਾ, ਇਸ ਇਮਾਰਤ ਦਾ ਯਾਨੀ ਕਿ ਰਚਨਹਾਰਾ ਕਹਿ ਲਓ, ਨਕਸ਼ਾ ਨਵੀਸ ਕਹਿ ਲਓ, ਆਰਕੀਟੈਕਟ ਕਹਿ ਲਓ, ਇਸ ਬੰਦੇ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਸੀ।
ਤੇ ਆਜੋ ਫਿਰ ਆਪਾਂ ਐਂਟਰ ਹੋਈਏ virasat e khalsa 'ਚ ਇਸ ਮੇਨ ਗੇਟ ਤੋਂ। ਇਹ ਇੱਕ ਗੇਟ ਹੈ ਤੇ ਇਹਦੇ ਪਰਲੇ ਪਾਸੇ ਦੂਜਾ ਗੇਟ ਹੈ। ਕਈ ਉੱਧਰੋਂ ਨਿਕਲਦੇ ਤੇ ਇੱਧਰੋਂ ਆ ਜਾਂਦੇ। virasat e khalsa ਦੇ ਵਿੱਚ ਜਿੰਨੇ ਮਰਜ਼ੀ ਲੋਕ ਆਉਣ ਤੇ ਐਂਟਰੀ ਫ੍ਰੀ ਹੈ, ਟਿਕਟ ਫ੍ਰੀ ਹੈ, ਲੇਕਿਨ ਬਾਈਕ ਦੀ ਆਪਣੀ ਪਾਰਕਿੰਗ ਲੱਗ ਗਈ ਹੈ। ਤੇ ਇੱਦਾਂ ਲਾਈਨ 'ਚ ਲੱਗ ਕੇ ਜਸਟ ਆਧਾਰ ਕਾਰਡ ਆਪਣਾ ਦਈਦਾ ਤੇ ਪਰਚੀ ਲੈ ਕੇ, ਟਿਕਟ ਲੈ ਕੇ ਤੇ ਆਪਾਂ ਹੁਣ ਐਂਟਰ ਹੋ ਜਾਣਾ ਇੱਧਰ। ਦੁਨੀਆ ਜਾ ਰਹੀ ਹੈ ਬੜੀ ਭਾਈ। ਸੋਮਵਾਰ ਨੂੰ ਬੰਦ ਹੁੰਦਾ ਹੈ, ਮੰਡੇ ਵਾਲੇ ਦਿਨ ਕਲੋਜ਼ ਹੁੰਦਾ ਹੈ ਇਹ ਆਪਣਾ virasat e khalsa. ਤੇ ਇਸ ਕਰਕੇ ਜਿਹੜੇ ਵੀ ਲੋਕ shri anandpur sahib ਆਉਂਦੇ ਨੇ, ਉਹ ਇੱਥੇ ਜ਼ਰੂਰ ਚੱਕਰ ਲਾ ਕੇ ਜਾਂਦੇ ਨੇ, ਕਿਉਂਕਿ ਆਹ ਸਾਹਮਣੇ ਜੋ ਤੁਹਾਨੂੰ ਜੰਗਲ ਦਿਖਾਈ ਦੇ ਰਿਹਾ ਸੀ ਨਾ, ਇਹ ਉੱਦਾਂ ਹੀ ਸੀ ਸਾਰਾ ਇੱਥਾਂ। ਤੇ ਇਸ ਤਰ੍ਹਾਂ ਬਹਿ ਕੇ ਤੇ ਮੈਂ ਆਹ ਫੋਟੋ ਤੁਹਾਨੂੰ ਦਿਖਾ ਰਿਹਾ। ਤੇ ਇੱਥੇ ਗਾਰਡ ਬਹਿਣ ਨਹੀਂ ਦਿੰਦੇ, ਕਹਿੰਦੇ ਵੀ ਛੇਤੀ ਚੱਲੋ ਅੱਗੇ। ਤੇ ਇਸ ਕਰਕੇ ਹੁਣ ਇੱਥੋਂ ਆਪਾਂ ਉਹ ਪੌੜੀਆਂ ਚੜ੍ਹ ਜਾਣਾ। ਵਿਰਾਸਤ ਏ ਫੂਡ ਸਟਰੀਟ, ਸਪੈਸ਼ਲ ਥਾਲੀ ਤੇ ਕੁੱਲੜ ਪੀਜ਼ਾ ਵੀ ਲਿਖਿਆ ਵਿੱਚ ਇਹਨਾਂ ਨੇ। ਤੇ ਇਹ ਆਪਾਂ ਪੌੜੀਆਂ ਚੜ੍ਹ ਕੇ ਉੱਤੇ ਆ ਗਏ ਹਾਂ ਤੇ ਖੱਬੇ ਪਾਸੇ ਸਾਰੀ ਬਿਲਡਿੰਗ ਹੈ ਤੇ ਇੱਧਰ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਜਿੱਧਰ ਪਾਰਕਿੰਗ ਹੈ ਉਸ ਪਾਸੇ ਵਾਲੀ ਆ ਝਲਕ ਵਿਖਾ ਰਿਹਾ ਤੁਹਾਨੂੰ। ਇੱਧਰੋਂ ਵੀ ਆ ਜਾਈਦਾ ਤੇ ਜਿਹੜੇ ਗੇਟ 'ਚੋਂ ਆਪਾਂ ਆਏ ਆ ਉੱਧਰੋਂ ਵੀ ਆ ਜਾਈਦਾ। ਤੇ ਆਹ ਵੇਖੋ ਥੱਲੇ ਦਾ ਨਜ਼ਾਰਾ ਕਿਵੇਂ ਹੈ, ਝੀਲਾਂ ਬਣੀਆਂ ਨੇ। ਮੈਂ ਜੰਗਲ ਦੀ ਗੱਲ ਕੀਤੀ ਸੀ ਨਾ ਕਿ ਜਦੋਂ ਇਹ ਇਮਾਰਤ ਇੱਥੇ ਨਹੀਂ ਸੀ ਤੇ ਇੱਥੇ ਸਾਰਾ ਇਹ ਜੰਗਲ ਹੀ ਸੀ। Anandpur Sahib ਦੇ ਜੋ ਏਰੀਆ ਸਾਰਾ ਇੱਥੇ ਯਾਨੀ ਕਿ ਰੁੱਖ ਬਹੁਤ ਨੇ, ਹਰਿਆਵਲ ਬਹੁਤ ਹੈ। ਤੇ ਵੇਖੋ ਬੰਦਿਆਂ ਦੇ ਆਈਡੀਆ ਨੇ ਭਾਈ, ਜਿਹੜਾ ਚੰਗਾ ਕੰਮ ਹੈ ਤੇ ਚੰਗੇ ਕੰਮ ਦੀ ਸਲਾਹਨਾ ਕਰਨੀ ਬਣਦੀ ਹੈ। ਤੇ ਪੈਸੇ ਲੱਗੇ ਆ ਚੰਗੇ ਥਾਂ, ਲੋਕਾਂ ਦਾ ਟੈਕਸ ਵਧੀਆ ਥਾਂ ਲੱਗਾ। ਚਲੋ ਇਸੇ ਬਹਾਨੇ ਲੋਕ ਕਿਸੇ ਵੀ ਤਰੀਕੇ ਆਪਣੇ ਵਿਰਾਸਤ ਨੂੰ, ਆਪਣੇ ਸਿੱਖ ਇਤਿਹਾਸ ਨੂੰ ਜਾਣਦੇ ਨੇ। ਤੇ ਤਰੀਕੇ ਤੇ ਹੋਰ ਵੀ ਬੜੇ ਹੁੰਦੇ ਨੇ, ਚਾਹੇ ਉਹ ਗੁਰਦੁਆਰੇ ਜਾਣਾ ਹੋਵੇ, ਲੇਕਿਨ ਆਹ ਦੇਖੋ ਤੁਸੀਂ ਮਾਣੋ ਇਸ ਚੀਜ਼ ਨੂੰ। ਇਹ ਸਾਰਾ ਕੁਛ ਯਾਨੀ ਕਿ ਕੰਧਾਂ ਦੇ ਉੱਤੇ ਇੱਦਾਂ ਪੰਜਾਬ ਦੀ ਵਿਰਾਸਤ, ਸੱਭਿਆਚਾਰ ਸਭ ਕੁਛ ਹੈਗਾ। ਤੁਸੀਂ ਜ਼ਰਾ ਦੇਖਦੇ ਚੱਲੋ। ਆਹ ਵਾਲੀ ਜਿਹੜੀ ਵਿੱਚ ਸੀਨ ਬਣਾਇਆ ਨਾ, ਇਹ ਹਰਿਮੰਦਰ ਸਾਹਿਬ ਦਾ ਜੋ ਨੀਂਹ ਪੱਥਰ ਰੱਖਿਆ ਗਿਆ ਸੀ ਨਾ, ਇਹ ਉਸ ਚੀਜ਼ ਨੂੰ ਦਰਸਾਉਂਦਾ ਹੈ। ਬਹੁਤ ਕਮਾਲ ਦੀ ਚੀਜ਼ ਬਣੀ ਹੈ, ਕਰੋ ਦਰਸ਼ਨ। ਤੇ ਇਹ ਉੱਤੇ ਆ ਕੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਦਰਸਾਉਂਦੀ ਤੱਤੀ ਤਵੀ ਇੱਥੇ ਯਾਨੀ ਕਿ ਧੁੱਪ ਦੇ ਵਿੱਚ ਸਾਹਮਣੇ ਸੂਰਜ ਦੀ ਰੋਸ਼ਨੀ 'ਚ ਰੱਖੀ ਗਈ ਹੈ। ਵਾਹ ਜੀ ਵਾਹ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਯਾਨੀ ਕਿ ਤਖਤ ਹੈ ਤੇ ਉਸ ਨੂੰ ਦਰਸਾਇਆ ਗਿਆ, ਕਿਉਂਕਿ ਉਹ ਸਾਹਮਣੇ ਵੇਖੋ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਫੋਟੋ ਸੀ ਤੇ ਇਹ ਕਿਲ੍ਹੇ ਰੂਪੀ ਵੱਡੀਆਂ ਵੱਡੀਆਂ ਕੰਧਾਂ ਤੇ ਗੇਟ। ਇਹ ਪੂਰਾ ਸਿੱਖ ਇਤਿਹਾਸ ਕਿੱਥੋਂ ਸ਼ੁਰੂ ਹੋਇਆ, ਕਿਵੇਂ ਕਿਵੇਂ ਗੁਰੂ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਜੋ ਯਾਨੀ ਕਿ ਸਥਾਨ ਬਣੇ ਆ, ਯਾਤਰਾ ਉਹਨਾਂ ਦੀ, ਲੜਾਈਆਂ ਨੂੰ ਦਰਸਾਉਂਦਾ। ਤੇ ਆਹ ਕੰਧਾਂ ਦੇ ਵਿੱਚ ਲਾਈਟਾਂ ਲੱਗੀਆਂ ਨੇ, ਓਏ ਹੋਏ ਹੋਏ, ਇਹ ਲਾਈਟਾਂ ਨਹੀਂ ਲੱਗੀਆਂ, ਤੁਹਾਨੂੰ ਨੇੜੇ ਕਰਕੇ ਮੈਂ ਦਿਖਾਊਂਗਾ। ਇਹ ਇਕੱਲੀ ਇਕੱਲੀ ਲਾਈਟ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ, ਪੰਕਤੀਆਂ ਵੇਖੋ ਲਿਖੀਆਂ ਗਈਆਂ ਨੇ। ਬਹੁਤ ਕਮਾਲ ਦੀ ਚੀਜ਼ ਆ ਇਹ। ਇੱਥੇ ਮਤਲਬ ਬਹੁਤ ਸਮਾਂ ਮੈਂ ਰੁਕਦਾ ਹੁੰਦਾ ਜਦੋਂ ਵੀ ਆਉਂਦਾ ਹੁੰਦਾ ਤੇ ਬਹੁਤ ਵਧੀਆ ਆਨੰਦ ਮਿਲਦਾ ਜੀ।
ਇਹ ਉਸ ਵੇਲੇ ਦਾ ਬਾਜ਼ਾਰ ਦਾ ਯਾਨੀ ਕਿ ਦ੍ਰਿਸ਼ ਹੈ, ਦੁਕਾਨਾਂ ਦਾ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ ਹੋਇਆ। ਇਹ ਆਪਣੇ ਕਿੱਸਾਕਾਰ ਕਵੀ ਹੋਏ ਨੇ ਪੰਜਾਬ ਦੇ, ਲੇਖਕ ਲੋਕ, ਤੇ ਇਹ ਯਾਨੀ ਕਿ ਮਹਾਤਮਾ ਗਾਂਧੀ ਤੇ ਸਾਰੇ ਨਾਲ ਜਿਹੜੇ ਦੂਜੇ ਨੇਤਾ ਨੇ, ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਇਤਿਹਾਸ ਤੇ ਯਾਨੀ ਕਿ ਦੇਸ਼ ਦੀ ਆਜ਼ਾਦੀ ਨੂੰ ਦਰਸਾਉਂਦਾ ਇਹ ਜਿਹੜਾ ਸੈਕਸ਼ਨ ਇੱਥੇ ਹੈਗਾ ਸੀ। ਇਹ ਸਾਰੇ ਚਲੋ ਦੇਸ਼ ਦੀ ਵੰਡ ਕਰਾਉਣ ਵਾਲੇ ਬੰਦੇ ਨੇ, ਅੱਧਾ ਤੂੰ ਰੱਖ ਲੈ, ਅੱਧਾ ਮੈਂ। ਇਹ ਸਾਰਾ ਕੁਛ ਅੰਦਰ ਹੈ, ਬਹੁਤਾ ਨਹੀਂ ਮੈਂ ਤੁਹਾਨੂੰ ਦਿਖਾਇਆ ਕਿਉਂਕਿ ਤੁਹਾਡੀ ਰੁਚੀ ਨਾ ਕਿਤੇ ਘੱਟ ਜੇ। ਤੇ ਐਡੀ ਵੱਡੀ ਇਮਾਰਤ, ਇੱਥੇ ਜ਼ਰੂਰ ਆਓ ਜਦੋਂ ਵੀ ਤੁਸੀਂ ਸ਼੍ਰੀ anandpur sahib ਆਉਣਾ, ਤੇ virasat e khalsa ਖੁਦ ਵੀ ਆਓ ਤੇ ਬੱਚਿਆਂ ਨੂੰ ਲੈ ਕੇ ਆਓ। ਜੇ ਤੁਸੀਂ ਪਹਿਲਾਂ ਆਏ ਵੀ ਹੈਗੇ ਹੋ ਨਾ, ਸਾਲ ਡੇਢ ਸਾਲ ਪਹਿਲਾਂ, ਤੇ ਕਾਫੀ ਕੁਛ ਬਦਲ ਗਿਆ ਹੁਣ ਅੰਦਰ। ਤੇ ਹੁਣ ਅਸੀਂ ਰਵਾਨਾ ਹੋਣ ਲੱਗੇ ਹਾਂ ਵਾਪਸ। ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ ਜੀ।